ਅਸੀਂ ਆਨੇ ਵਾਲੇ ਤੁਹਾਡੇ ਕੋਲ ਆ ਜਾਂਦੇ।
ਚਲੋ, ਹੁਣ ਕੋਈ ਨਹੀਂ, ਦੇਖਦੇ ਹਾਂ।
ਹਾਂਜੀ ਸਰ, ਅੱਜ ਤੁਹਾਡੇ ਸਕੂਲ ਦੇ ਵਿੱਚ ਕਾਪੀਆਂ ਵੰਡੀਆਂ ਗਈਆਂ ਨੇ ਚੇਅਰਮੈਨ ਸਾਹਿਬ ਵੱਲੋਂ, ਤੁਹਾਡਾ ਕੀ ਕਹਿਣਾ ਹੈ ਜੀ?
ਅੱਜ ਸਰਕਾਰੀ ਮਾਡਲ ਹਾਈ ਸਕੂਲ ਨਾਭਾ ਵਿਖੇ ਜੀ ਚਿਲਡਰਨਸ ਡੇ ਮਨਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਸਾਡੇ ਆਪਣੇ ਸ਼ਹਿਰ ਦੇ ਚੇਅਰਮੈਨ ਸਾਹਿਬ ਸੁਰਿੰਦਰਪਾਲ ਸ਼ਰਮਾ ਜੀ ਸਾਡੇ ਕੋਲ ਪਹੁੰਚੇ ਹੈ ਤੇ ਸਾਡੇ ਤਾਂ ਸਕੂਲ ਦੇ ਇਹ ਫੈਮਿਲੀ ਮੈਂਬਰ ਅਸੀਂ ਕਹਿ ਸਕਦੇ ਹਾਂ ਸਕੂਲ ਦੇ ਸੀ, ਕਿਉਂਕਿ ਇਸੇ ਸਕੂਲ ਦੇ ਵਿਦਿਆਰਥੀ ਵੀ ਰਹੇ ਨੇ ਤੇ ਅਕਸਰ ਸਾਡੇ ਨਾਲ ਜੁੜਦੇ ਰਹਿੰਦੇ ਆ ਸਕੂਲ ਦੇ ਵਿੱਚ ਵੱਖ-ਵੱਖ ਗਤੀਵਿਧੀਆਂ ਦੇ ਦੌਰਾਨ। ਤੇ ਅੱਜ ਵੀ ਉਹ ਵਿਸ਼ੇਸ਼ ਪਹੁੰਚੇ ਆ ਚਿਲਡਰਨਸ ਡੇ ਦੇ ਉੱਤੇ ਤੇ ਵਿਦਿਆਰਥੀਆਂ ਨਾਲ ਉਹਨਾਂ ਨੇ ਖੁਸ਼ੀ ਨੂੰ ਸਾਂਝਾ ਕੀਤਾ ਤੇ ਕਾਪੀਆਂ ਵੰਡ ਕੇ ਚਿਲਡਰਨਸ ਡੇ ਜਿਹੜਾ ਸੈਲੀਬ੍ਰੇਟ ਕੀਤਾ। ਤੇ ਇਸ ਦੌਰਾਨ ਬੈਗਲੈਸ ਡੇ ਵੀ ਸਾਡਾ ਚੱਲ ਰਿਹਾ ਸੀ। ਵੱਖ-ਵੱਖ ਐਕਟੀਵਿਟੀਜ਼ ਨੂੰ ਚੇਅਰਮੈਨ ਸਾਹਿਬ ਨੇ ਦੇਖਿਆ, ਵਾਚਿਆ, ਉਹਨਾਂ ਦਾ ਆਨੰਦ ਮਾਣਿਆ ਤੇ ਅਸੀਂ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਹਮੇਸ਼ਾ ਸਾਡੇ ਨਾਲ ਇਸ ਤਰ੍ਹਾਂ ਜੁੜਦੇ ਰਹਿੰਦੇ ਆ, ਬੱਚਿਆਂ ਨੂੰ ਪਿਆਰ ਦਿੰਦੇ ਰਹਿੰਦੇ ਆ ਤੇ ਆਸ਼ੀਰਵਾਦ ਦਿੰਦੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਚੇਅਰਮੈਨ ਸਾਹਿਬ ਦਾ। Thank you.
ਮੌਕੇ ਤੇ ਮੈਂ ਸਾਰੇ ਵਿਦਿਆਰਥੀਆਂ ਨੂੰ, ਸਾਰੇ ਬੱਚਿਆਂ ਨੂੰ ਵਧਾਈ ਦਿੰਦਾ ਕਿ ਅੱਜ ਪੰਡਿਤ ਜਵਾਹਰ ਲਾਲ ਨਹਿਰੂ ਜੀ, ਸਾਡੇ ਜੋ ਪਹਿਲੇ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਜੋ ਜਨਮ ਦਿਨ ਹੈ, ਸਾਰੇ ਦੇਸ਼ ਭਰ ਵਿੱਚ ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਇਸ ਲਈ ਸਾਰੇ ਬੱਚਿਆਂ ਨੂੰ ਸਾਡੇ ਵੱਲੋਂ, ਜ਼ਿਲ੍ਹਾ ਸਿੱਖਿਆ ਅਤੇ ਸਿਖਲਾਈ ਸੰਸਥਾ ਨਾਭਾ ਵੱਲੋਂ ਸਾਰਿਆਂ ਨੂੰ ਵਧਾਈ। ਇਸ ਮੌਕੇ ਤੇ ਹਰ ਸਾਲ ਸਾਡੇ ਸੁਰਿੰਦਰਪਾਲ ਸ਼ਰਮਾ ਜੀ ਵਿਦਿਆਰਥੀਆਂ ਨੂੰ ਕੁਛ ਨਾ ਕੁਛ ਇਨਾਮ ਦਿੰਦੇ ਨੇ, ਕੁਛ ਨਾ ਕੁਛ ਉਹਨਾਂ ਨੂੰ ਸਨਮਾਨ ਕਰਦੇ ਨੇ। ਅੱਜ ਵੀ ਇਹ ਇਸ ਮੌਕੇ ਤੇ ਜੋ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਬਾਗ ਹੈ, ਉਸ ਦੇ ਵਿਦਿਆਰਥੀਆਂ ਨੂੰ, ਉਸ ਦੇ ਬੱਚਿਆਂ ਨੂੰ ਕੁਛ ਦੇਣ ਆਏ ਨੇ। ਉਹਨਾਂ ਨੂੰ ਕਾਪੀਆਂ ਪੈਨਸਲਾਂ ਵੰਡੀਆਂ ਨੇ। ਇਸ ਲਈ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੀ ਰਵਾਇਤ ਨੂੰ ਚਾਲੂ ਰੱਖਿਆ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਉਹ ਵਿਦਿਆਰਥੀਆਂ ਨੂੰ ਪਿਆਰ ਕਰਦੇ ਨੇ, ਬੱਚਿਆਂ ਨੂੰ ਪਿਆਰ ਕਰਦੇ ਨੇ ਔਰ ਉਹਨਾਂ ਦਾ ਸਨਮਾਨ ਕਰਦੇ ਨੇ। ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਸਾਰੇ ਹੀ ਮੈਂ ਇੱਕ ਵਾਰ ਫੇਰ ਸਾਰੇ ਬੱਚਿਆਂ ਨੂੰ ਇਸ ਸ਼ੁਭ ਮੌਕੇ ਤੇ ਮੁਬਾਰਕਬਾਦ ਔਰ ਆਸ ਕਰਦਾ ਕਿ ਉਹ ਇਸੇ ਤਰ੍ਹਾਂ ਖੁਸ਼ ਰਹਿਣਗੇ ਔਰ ਖਿਲੇ ਹੋਏ ਆਪਣੇ ਇਸ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਗੇ। ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਤੁਸੀਂ ਮਾਡਲ ਸਕੂਲ ਦੇ ਵਿੱਚ ਆਏ ਹੋ ਬਾਲ ਦਿਵਸ ਮਨਾਉਣ ਲਈ, ਤੁਹਾਡਾ ਕੀ ਕਹਿਣਾ ਹੈ?
ਬਹੁਤ ਹੀ ਸਾਡੇ ਪਹਿਲਾਂ ਤਾਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਤੇ ਸਟਾਫ ਇੱਥੇ ਤੇ ਪਿਆਰੇ ਬੱਚਿਓ, ਜਿਹੜਾ ਅੱਜ ਇੱਥੇ ਚਿਲਡਰਨ ਡੇਜ਼ ਮਨਾਇਆ ਜਾ ਰਿਹਾ ਹੈ, ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚ ਵੀ ਮਨਾਇਆ ਜਾ ਰਿਹਾ। ਮੈਨੂੰ ਕਈ ਸਕੂਲਾਂ 'ਚ ਜਾਣ ਦਾ ਮੌਕਾ ਮਿਲਿਆ। ਜਿਹੜਾ ਇਹ ਸਕੂਲ ਆ, ਇਹ ਮੇਰਾ ਸਕੂਲ ਆ। ਮੇਰਾ ਭਾਵ ਮੈਂ ਜੋ ਇੱਥੇ ਤੱਕ ਸਥਾਨ ਹਾਸਲ ਕੀਤਾ ਹੈ, ਉਹ ਸਕੂਲ ਦਾ, ਇਹ ਸਕੂਲ ਦਾ ਬਹੁਤ ਵੱਡਾ ਇੱਕ ਰੋਲ ਆ, ਜਿਹਨੂੰ ਮੈਂ ਭੁਲਾ ਨਹੀਂ ਸਕਦਾ। ਮੈਂ ਬੋਲਣਾ, ਹੱਸਣਾ, ਖੇਡਣਾ ਇੱਥੋਂ ਹੀ ਸਿੱਖਿਆ। ਦੂਜੀ ਜਿਹੜੀ ਗੱਲ ਆ, ਅਸੀਂ ਇੱਥੇ ਹਰ ਤਰ੍ਹਾਂ ਦੇ ਜਿਹੜੇ ਇਵੈਂਟਸ ਮਨਾਉਂਦੇ ਰਹਿੰਦੇ ਹਾਂ, ਚਾਹੇ ਟੀਚਰਸ ਡੇ ਹੋਵੇ, ਵੂਮੈਨ ਡੇਜ਼ ਹੋਵੇ, ਚਾਹੇ ਅਸੀਂ ਸਾਹਿਬਜ਼ਾਦਿਆਂ ਦੀ ਯਾਦ 'ਚ ਇੱਥੇ ਸੈਮੀਨਾਰਸ ਹੋਣ, ਉਹ ਵੀ ਇੱਥੇ ਕਰਾਏ ਜਾਂਦੇ ਨੇ। ਪਿਛਲੇ ਸਮੇਂ 'ਚ ਡੇਂਗੂ ਅਵੇਅਰਨੈਸ ਕੈਂਪ ਵੀ ਇੱਥੇ ਲਗਾਇਆ ਗਿਆ ਔਰ ਬੂਟੇ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਲਾਉਂਦੇ ਹਾਂ ਜੀ। ਤੇ ਸਾਰੇ ਜਿੰਨੇ ਵੀ ਮੈਕਸਿਮਮ ਜੋ ਕੈਲੰਡਰਸ ਹੈ ਸਰਕਾਰ ਦਾ, ਉਹਦੇ ਮੁਤਾਬਕ ਸਾਰੇ ਇਵੈਂਟ ਅਸੀਂ ਇੱਥੇ ਮੈਂ ਆਪਣੇ ਸਕੂਲ ਦੇ ਨਾਲ ਕਰਦਾ। ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਇੱਥੇ ਆਉਂਦਾ ਤੇ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਆ ਪਰਫਾਰਮੈਂਸ ਦੇਖੀ ਦੀ ਆ। ਦੂਜੀ ਮੈਂ ਇੱਕ ਗੱਲ ਜ਼ਰੂਰ ਲੋਕਾਂ ਨੂੰ ਸੁਨੇਹਾ ਦੇਵਾਂਗਾ, ਸਾਡੇ ਦਿਮਾਗ 'ਚ ਜਿਹੜਾ ਇੱਕ ਧਾਰਨਾ ਬਣੀ ਆ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ ਦੀ, ਉਹ ਬਿਲਕੁਲ ਗਲਤ ਆ। ਅੱਜ ਸਰਕਾਰੀ ਸਕੂਲ ਉਹ ਬੁਲੰਦੀਆਂ ਨੂੰ ਛੋਹ ਰਹੇ ਨੇ। ਤੁਸੀਂ ਹਰ ਸੈਕਟਰ 'ਚ ਦੇਖੋ, ਜਿੰਨੇ ਸਾਡੇ ਟੈਸਟ ਵਗੈਰਾ ਨੇ, ਜਾਂ ਚਾਹੇ ਉਹ ਡਾਕਟਰੀ 'ਚ ਹੋਣ, ਚਾਹੇ ਇੰਜੀਨੀਅਰਿੰਗ 'ਚ ਹੋਣ ਔਰ ਟੀਚਰ ਸਾਹਿਬਾਨ ਹੋਣ, ਮੇਰੇ ਖਿਆਲ ਸਰਕਾਰੀ ਸਕੂਲ ਜਿਹੜਾ ਉਹ ਬੁਲੰਦੀਆਂ ਨੂੰ ਛੂਹ ਰਹੇ ਨੇ, ਮੋਹਰੀ ਨੇ ਅੱਜ। ਤਾਂ ਜਿਹੜੀ ਉਹ ਸਾਡੇ ਦਿਮਾਗ 'ਚ ਇੱਕ ਪਰਸੈਪਸ਼ਨ ਪਾਈ ਗਈ ਸੀ ਕਿ ਸਰਕਾਰੀ ਸਕੂਲ ਪਿੱਛੇ ਨੇ, ਇਹ ਬਿਲਕੁਲ ਨਹੀਂ। ਜਿੰਨਾ ਟੈਲੈਂਟ ਮੱਧ ਵਰਗ ਤੇ ਹੋਰ ਬੱਚਿਆਂ ਦੇ ਵਿੱਚ ਆ, ਮੇਰੇ ਖਿਆਲ ਉਹ ਵੱਡੇ ਸਕੂਲਾਂ 'ਚ ਨਹੀਂ। ਉੱਥੇ ਦੋ ਪੱਥਰ ਇੱਟਾਂ ਵੱਧ ਲੱਗ ਸਕਦੀਆਂ ਨੇ, ਸ਼ੀਸ਼ੇ ਵੱਧ ਲੱਗ ਸਕਦੇ ਨੇ, ਪਰ ਟੈਲੈਂਟ, ਮੇਰੀ ਗੱਲ ਸੁਣ, ਅੱਜ ਦੇ ਸਮੇਂ 'ਚ ਸਰਕਾਰੀ ਸਕੂਲਾਂ 'ਚ ਆ। ਔਰ ਖਾਸ ਕਰ ਮੈਂ ਮਾਡਲ ਸਕੂਲ ਦੀ ਗੱਲ ਕਰੂੰਗਾ, ਇਹ ਉਹ ਸਕੂਲ ਆ ਜਿਹਨੇ ਹਰ ਪੱਖ 'ਚ ਆਪਣਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਔਰ ਪੜ੍ਹਾਈ ਪੱਖੋਂ ਹਰ ਜਿਹੜਾ ਖੇਤਰ ਦੇ ਵਿੱਚ ਬੁਲੰਦੀਆਂ ਨੂੰ ਛੂਹਿਆ। ਮੈਂ ਆਉਣ ਵਾਲੇ ਸਮੇਂ 'ਚ ਵੀ ਇਹੀ ਅਰਦਾਸ ਕਰੂੰਗਾ ਕਿ ਮਾਡਲ ਸਕੂਲ, ਮੇਰਾ ਆਪਣਾ ਸਕੂਲ ਜਿਹੜਾ ਸਰ ਬੁਲੰਦੀਆਂ ਨੂੰ ਛੋਹੇ ਤੇ ਜਿਹੜੇ ਇੱਥੇ ਦੇ ਬੱਚੇ ਨੇ ਉੱਚ ਵਿੱਦਿਆ ਜਿਹੜੀ ਪ੍ਰਾਪਤ ਕਰਕੇ ਵਧੀਆ ਇੱਕ ਸਮਾਜ ਦਾ ਅੰਗ ਬਣਨ, ਵਧੀਆ ਵਧੀਆ ਜਿਹੜੀਆਂ ਕਹਿੰਦੇ ਨਾ ਸਰਕਾਰੀ ਨੌਕਰੀਆਂ ਤੇ ਜਾ ਕੇ ਜਨਤਾ ਦੀ ਸੇਵਾ ਕਰਨ। ਬਹੁਤ ਬਹੁਤ ਧੰਨਵਾਦ ਜੀ।
ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਜਿਵੇਂ ਬੱਚੇ ਨਸ਼ਿਆਂ 'ਚ ਲੱਗੇ ਹੋਏ ਨੇ, ਵੀ ਉਹਨਾਂ ਲਈ ਤੁਹਾਡਾ ਕੀ ਵਿਚਾਰ ਹੈਗਾ?
ਦੇਖੋ ਜੀ, ਹੁਣ ਜਿਹੜਾ ਪਿਛਲਾ ਦੌਰ ਆ ਨਾ, ਸਾਡੇ ਦਿਮਾਗ 'ਚੋਂ ਨਿਕਲਦਾ ਨਹੀਂ, ਇਹਨੂੰ ਆਪਾਂ ਖਬਰ ਬਣਾਉਂਦੇ ਆ ਨਸ਼ਿਆਂ ਦੇ ਗਰੁੱਪ 'ਚ। ਮੇਰੇ ਖਿਆਲ 'ਚ ਖਾਸ ਕਰ ਜਿਹੜੇ ਸਰਕਾਰੀ ਸਕੂਲ ਨੇ, ਟੀਚਰਸ ਇੱਦਾਂ ਆਪਣੇ ਬੱਚਿਆਂ ਨੂੰ ਟਰੀਟ ਕਰਦੇ ਨੇ ਜਿੱਦਾਂ ਇਹਨਾਂ ਦੇ ਆਪਣੇ ਬੱਚੇ ਹੋਣ। ਮੇਰੇ ਖਿਆਲ ਉਹ ਚੀਜ਼ ਨੂੰ ਹੁਣ ਭੁਲਾ ਦੇਣਾ ਚਾਹੀਦਾ। ਜਿਹੜੀ ਚੀਜ਼ ਲੰਘ ਗਈ, ਅਸੀਂ ਤਰੱਕੀ ਵੱਲ ਨੂੰ ਜਾਣਾ ਹੈ। ਆਉਣ ਵਾਲੇ ਜਿਹੜੇ ਆ ਪੋਜ਼ੀਟਿਵ ਤਰੀਕੇ ਦੇ ਨਾਲ ਅਸੀਂ ਉਹ ਬੁਲੰਦੀਆਂ ਨੂੰ ਛੂਹਣਾ।
ਸਰ, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਆਹੀ ਸੁਨੇਹਾ ਹੈ ਵੀ ਦੇਖੋ ਜੀ, ਮੈਂ ਤੁਹਾਡੇ ਸਾਹਮਣੇ ਖੜ੍ਹਾ, ਇਸ ਸਕੂਲ ਦਾ ਮੈਂ ਵਿਦਿਆਰਥੀ ਹਾਂ। ਜਿਵੇਂ ਮੈਂ ਬੁਲੰਦੀਆਂ 'ਤੇ ਪਹੁੰਚਿਆ, ਇਹ ਵੀ ਪਹੁੰਚਣ ਔਰ ਸਾਨੂੰ ਦੇਖ ਕੇ ਜਾਂ ਜਿਹੜੇ ਹੋਰ ਵੀ ਇੱਥੇ ਸਟੂਡੈਂਟ ਗਏ ਨੇ, ਬਹੁਤ ਸਟੂਡੈਂਟ ਨੇ, ਬਹੁਤ ਲੰਬੀ ਲਿਸਟ ਆ, ਜਿਨ੍ਹਾਂ ਨੇ ਬਹੁਤ ਬੁਲੰਦੀਆਂ ਨੂੰ ਛੂਹਿਆ, ਵਧੀਆ ਵਧੀਆ ਨੌਕਰੀਆਂ, IAS, PCS ਇੱਥੋਂ ਨਿਕਲੇ ਨੇ। ਇਹ ਵੀ ਉਹੀ ਕਤਾਰ 'ਚ ਆਪਣਾ ਨਾਮ ਲਿਖਾਉਣ, ਇਹੀ ਇਹਨਾਂ ਨੂੰ ਅੱਜ ਦੇ ਸਮੇਂ 'ਚ ਸਹੀ ਸੁਨੇਹਾ ਹੈ ਔਰ ਆਸ਼ੀਰਵਾਦ ਹੈ ਜੀ।